ਕਰੇਲੇ ਦੀਆਂ ਟੌਪ ਵਰਾਇਟੀਆਂ ਕਿਹੜੀਆਂ ਨੇ? ਕੁਝ 2-3 ਪੈਕਟ ਮੇਰੇ ਕੋਲ ਪਏ ਨੇ, ਜਿਹੜੇ ਜਿਹੜੇ ਕਰੇਲੇ ਸਾਡੇ ਕੋਲ ਲੱਗੇ ਹੋਏ ਨੇ, ਉਹਨਾਂ ਦੀ ਪਨੀਰੀ ਨਰਸਰੀ ਤਿਆਰ ਹੋ ਰਹੀ ਹੈ। ਤੁਸੀਂ ਦੇਖੋ ਇਧਰ ਹੋਰ ਵੀ ਸਾਰੀਆਂ ਪਨੀਰੀਆਂ ਸਾਡੇ ਕੋਲ ਤਿਆਰ ਹੋ ਰਹੀਆਂ, ਕਰੇਲੇ ਦੀ ਵੀ ਇਸੇ ਤਰੀਕੇ ਨਾਲ ਪਨੀਰੀ ਤਿਆਰ ਹੋ ਰਹੀ ਹੈ। ਕਿਹੜੀ ਕਿਹੜੀ ਵਰਾਇਟੀ ਜਿਹੜੀ ਕਰੇਲੇ ਦੀ ਅਸੀਂ ਆਪਣੇ ਫਾਰਮ ਤੇ ਲਾਉਨੇ ਆ ਤੇ ਉਹਦੇ ਕਿਹੋ ਜਿਹੇ ਸਾਨੂੰ ਰਿਸਪੌਂਸ ਮਿਲਦੇ ਨੇ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਜੀ। ਕਿਸੇ ਵੀ ਤਰੀਕੇ ਦੀਆਂ ਸਬਜ਼ੀ ਦੀਆਂ ਪਨੀਰੀਆਂ ਤੁਹਾਨੂੰ ਚਾਹੀਦੀਆਂ ਹੋਣ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਫਾਰਮ ਦਾ ਨੰਬਰ ਜਿਹੜਾ ਸਕਰੀਨ ਤੇ ਆ ਰਿਹਾ, ਤੇ ਕਿਸੇ ਵੀ ਤਰ੍ਹਾਂ ਦੀਆਂ ਵੇਲਾਂ ਵਾਲੀਆਂ ਪਨੀਰੀਆਂ, ਪਿਆਜ਼ ਦੀ ਪਨੀਰੀ, ਹਰ ਇੱਕ ਤਰ੍ਹਾਂ ਦੀ ਪਨੀਰੀ ਸਾਡੇ ਕੋਲ ਜਿਹੜੀ ਉਪਲਬਧ ਹੁੰਦੀ ਹੈ ਜੀ। ਤੁਸੀਂ ਸਾਡੇ ਫਾਰਮ ਦੇ ਨੰਬਰ ਤੇ ਸੰਪਰਕ ਕਰਕੇ ਤੇ ਪਨੀਰੀ ਜਿਹੜੀ ਖਰੀਦ ਸਕਦੇ ਹੋ। ਜ਼ਿਆਦਾ ਕੁਆਂਟੀਟੀ 'ਚ ਪਨੀਰੀ ਲੈਣੀ ਹੈ ਤਾਂ ਪਹਿਲਾਂ ਆਪਣੀ ਬੁਕਿੰਗ ਜਿਹੜੀ ਜ਼ਰੂਰ ਕਰਾਓ, ਤੇ ਵਰਾਇਟੀਆਂ ਸਾਡੇ ਕੋਲ ਟੌਪ ਕਲਾਸ ਮਿਲਣਗੀਆਂ ਜੀ, ਇਸ ਗੱਲ ਦੀ ਪੂਰੀ ਫੁੱਲ ਬਟਾ ਫੁੱਲ ਗਰੰਟੀ ਹੈ। ਹੁਣ ਗੱਲਬਾਤ ਕਰਦੇ ਹਾਂ ਜੀ ਕਰੇਲੇ ਦੀਆਂ ਕਿਹੜੀਆਂ ਕਿਹੜੀਆਂ ਟੌਪ ਵਰਾਇਟੀਆਂ ਜਿਹੜੀਆਂ ਅਸੀਂ ਖੁਦ ਟੈਸਟ ਕੀਤੀਆਂ ਹੋਈਆਂ ਤੇ ਉਹਨਾਂ ਨੂੰ ਅਸੀਂ ਲਾ ਵੀ ਰਹੇ ਹਾਂ। ਸਭ ਤੋਂ ਪਹਿਲਾਂ ਜਿਹੜੀ ਮੁੱਖ ਪ੍ਰਚਲਿਤ ਵਰਾਇਟੀ ਹੈ ਜੀ, ਉਹ ਹੈ ਆਪਣੀ ਈਸਟ ਵੈਸਟ ਕੰਪਨੀ ਦੀ ਪ੍ਰਾਚੀ ਵਰਾਇਟੀ। ਲਾਰਜ ਸਕੇਲ ਤੇ ਇਹ ਵਰਾਇਟੀ ਵਿਕਦੀ ਹੈ, ਤਾਂ ਲਾਰਜ ਸਕੇਲ ਤੇ ਅਸੀਂ ਸਭ ਤੋਂ ਵੱਧ ਇਹ ਵਰਾਇਟੀ ਵੇਚਦੇ ਹਾਂ ਜੀ। ਰਿਟੇਲ 'ਚ ਵੀ, ਹੋਲਸੇਲ 'ਚ ਵੀ ਅਸੀਂ ਖੁਦ ਵੀ ਕਰੇਲੇ ਦੀ ਕਾਸ਼ਤ ਕਰਦੇ ਹਾਂ ਤਾਂ ਇਹ ਵਰਾਇਟੀ ਲਾਉਂਦੇ ਹਾਂ। ਤੇ ਪਿਛਲੇ ਸਾਲ ਅਸੀਂ ਵਰਾਇਟੀਆਂ ਚੈੱਕ ਕੀਤੀਆਂ ਸੀ, ਜਿਨ੍ਹਾਂ 'ਚ VNR ਦਾ 42 ਨੰਬਰ ਕਰੇਲਾ ਸੀ ਜੀ, ਹੈ ਨਾ, ਤੇ ਇੱਕ ਸੈਮੀਨਸ ਦਾ 28 ਨੰਬਰ ਸੀ, ਇੱਕ ਸੈਮੀਨਸ ਦਾ 1148 ਸੀ ਤੇ ਓਂਕਾਰ ਦਾ ਚੈਂਪੀਅਨ ਕਰੇਲਾ ਸੀ। ਇਹ ਜਿਹੜੀਆਂ ਵਰਾਇਟੀਆਂ ਜਿਹੜੀਆਂ ਕਾਫੀ ਹੱਦ ਤੱਕ ਚੰਗੀਆਂ ਰਹੀਆਂ ਨੇ ਜੀ, ਵਰਾਇਟੀਆਂ ਅਸੀਂ ਚੈੱਕ ਕੀਤੀਆਂ ਨੇ। ਪ੍ਰਾਚੀ ਵੀ ਬਹੁਤ ਫੁੱਲ ਬਟਾ ਫੁੱਲ ਚੱਲਦਾ, ਰਾਜਾ ਵੀ ਫੁੱਲ ਬਟਾ ਫੁੱਲ ਚੱਲਦਾ ਹੈ ਜੀ। ਪਰ ਜੇ ਵੇਖੋ ਕਿਸੇ ਵਰਾਇਟੀ 'ਚ ਕੋਈ ਖੂਬੀ ਹੁੰਦੀ ਹੈ ਤਾਂ ਉਹ 'ਚ ਕੋਈ ਨਾ ਕੋਈ ਖਾਮੀ ਵੀ ਜ਼ਰੂਰ ਹੁੰਦੀ ਹੈ। ਜਿਵੇਂ ਹੁਣ ਮੈਂ ਕਿਸੇ ਵਰਾਇਟੀ ਨੂੰ ਚੰਗਾ ਜਾਂ ਮਾੜਾ ਨਹੀਂ ਕਹੂੰਗਾ ਇਸ ਕਰਕੇ ਕਿਉਂਕਿ ਮੈਂ ਬਾਅਦ ਵਿੱਚ ਕਿਸੇ ਤਰ੍ਹਾਂ ਦੇ ਐਲੀਗੇਸ਼ਨ ਨਹੀਂ ਲੈਣੇ। ਤੇ ਵੈਸੇ ਅਸੀਂ ਇਹਨਾਂ ਸਾਰੀਆਂ ਵਰਾਇਟੀਆਂ ਦੇ ਖੁਦ ਫੀਲਡ 'ਚ ਵੀ ਟਰਾਇਲ ਕਰਦੇ ਹਾਂ। ਫੀਲਡ 'ਚ ਅਸੀਂ ਟਰਾਇਲ ਕਰਕੇ, ਚੈੱਕ ਕਰਕੇ ਫਿਰ ਅਸੀਂ ਮਾਰਕੀਟ 'ਚ ਵਰਾਇਟੀਆਂ ਦਿੰਦੇ ਹਾਂ। ਜੇ ਤੁਸੀਂ ਕਰੇਲੇ ਦੀ ਕਾਸ਼ਤ ਕਰਨਾ ਚਾਹੋ ਤਾਂ ਇਹ ਪੰਜ ਵਰਾਇਟੀਆਂ ਜਿਹੜੀਆਂ ਤੁਹਾਨੂੰ ਮੈਂ ਦੱਸੀਆਂ, ਇਹਨਾਂ 'ਚੋਂ ਕਿਸੇ ਵੀ ਇੱਕ ਵਰਾਇਟੀ ਦੀ ਤੁਸੀਂ ਕਾਸ਼ਤ ਹੈ ਜਿਹੜੀ ਕਰ ਸਕਦੇ ਹੋ, ਜਾਂ ਸਾਰੀਆਂ ਨੂੰ ਥੋੜ੍ਹਾ ਥੋੜ੍ਹਾ ਲਾ ਕੇ ਟੈਸਟ ਵੀ ਕਰ ਸਕਦੇ ਹੋ। ਕਿਸੇ ਤਰ੍ਹਾਂ ਦੀ ਕੋਈ ਪ੍ਰਮੋਸ਼ਨ ਨਹੀਂ, ਕੋਈ ਰਿਕਮੈਂਡੇਸ਼ਨ ਨਹੀਂ, ਪਰ ਇਹ ਵਰਾਇਟੀਆਂ ਸਾਡੇ ਕੋਲ ਅੰਡਰ ਟਰਾਇਲ ਨੇ। ਵਰਾਇਟੀਆਂ ਅਸੀਂ ਚੈੱਕ ਪਹਿਲਾਂ ਵੀ ਕਰ ਲਈਆਂ, ਹੁਣ ਦੁਬਾਰਾ ਫੇਰ ਕਰ ਰਹੇ ਹਾਂ। ਤੇ ਕਰੇਲੇ 'ਚ ਤੁਸੀਂ ਚੰਗੀ ਪਰਫਾਰਮੈਂਸ ਇਹਦੀ ਲੈ ਸਕਦੇ ਹੋ। ਕਰੇਲੇ ਬਾਰੇ ਜੇ ਆਪਾਂ ਗੱਲਬਾਤ ਕਰੀਏ ਤਾਂ ਲਗਭਗ 6000 ਬੂਟਾ ਪ੍ਰਤੀ ਏਕੜ ਆਪਣਾ ਲੱਗ ਜਾਂਦਾ ਹੈ ਜੀ, ਵੇਲਾਂ ਜੇ ਆਪਾਂ ਤਿਆਰ ਕਰਕੇ ਲਾਉਣੀਆਂ ਹੋਣ। ਤੇ ਕਰੇਲਾ ਹੀ ਸਾਡਾ ਜਿਹੜਾ ਉਹ ਤਿਆਰ ਕਰਨਾ ਸਭ ਤੋਂ ਔਖਾ ਹੈ ਜੀ। ਵੇਲਾਂ ਦੇ ਵਿੱਚ ਕਰੇਲਾ ਸਭ ਤੋਂ ਔਖਾ ਤਿਆਰ ਹੁੰਦਾ, ਪਰ ਪਰਮਾਤਮਾ ਦੀ, ਬਾਬੇ ਨਾਨਕ ਨੇ ਬੜੀ ਕਿਰਪਾ ਕੀਤੀ ਹੈ ਕਿ ਜਿਹੜਾ ਆਪਾਂ ਜਰਮੀਨੇਸ਼ਨ ਚੈਂਬਰ ਬਣਾਇਆ ਆਪਣਾ, ਕਰੇਲਾ ਉਹ 'ਚ 5 ਦਿਨਾਂ ਦੇ ਵਿੱਚ ਕਰੇਲਾ ਉੱਗ ਪੈਂਦਾ ਹੈ ਜੀ, ਤੇ ਲਗਭਗ 12 ਤੋਂ 15 ਦਿਨਾਂ 'ਚ ਆਪਣੀ ਨਰਸਰੀ ਜਿਹੜੀ ਉਹਦੇ ਨਾਲ ਰੈਡੀ ਹੋ ਜਾਂਦੀ ਹੈ, ਤੇ ਉਹਦੇ ਨਾਲ ਆਪਣੀ ਜਰਮੀਨੇਸ਼ਨ ਜਿਹੜੀ ਕਾਫੀ ਫਾਸਟ ਹੋ ਜਾਂਦੀ ਹੈ। ਤੇ ਕਰੇਲੇ ਬਾਰੇ ਜੇ ਹੋਰ ਤੁਹਾਡਾ ਕੋਈ ਸਵਾਲ ਜਾਂ ਸੁਝਾਅ ਹੋਏ ਤਾਂ ਉਹਦੇ ਬਾਰੇ ਤੁਸੀਂ ਪੁੱਛ ਸਕਦੇ ਹੋ। ਪਨੀਰੀ ਕਿਵੇਂ ਤਿਆਰ ਕਰਨੀ ਹੈ ਜੀ, ਪਨੀਰੀ ਵਾਲੀਆਂ ਵੀਡੀਓ ਤੁਸੀਂ ਜਾ ਕੇ ਚੈੱਕ ਕਰ ਲਓ। ਸਟਰਕਚਰ ਤੋਂ ਲੈ ਕੇ A ਤੋਂ ਲੈ ਕੇ Z ਤੱਕ ਆਪਾਂ ਵੀਡੀਓ ਆਲਰੇਡੀ ਕਰ ਚੁੱਕੇ ਹਾਂ ਜੀ, ਤੁਸੀਂ ਚੈੱਕ ਕਰਿਓ।
ਤੁਹਾਡੇ ਜਿਹੜੇ ਸਾਰੇ ਸਵਾਲ ਹੈ ਉਹ ਹੱਲ ਹੋਣਗੇ। ਜੇ ਕੋਈ ਵੀ ਸਵਾਲ ਰਹਿ ਜੇ ਤਾਂ ਤੁਸੀਂ ਆਪਣਾ ਸਵਾਲ ਜਿਹੜਾ ਉਹ ਪੁੱਛ ਸਕਦੇ ਹੋ, ਆਪਾਂ ਉਹਨੂੰ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕਰੇਲਾ ਜਦੋਂ ਟਰਾਂਸਫਰ ਕਰਨਾ ਜੀ ਆਪਾਂ, ਉਦੋਂ ਵਾਂਸ ਲਾਉਣੇ ਆ, ਵਾਂਸ ਕਿਵੇਂ ਲਾਉਣੇ ਆ, ਉਹਦੇ ਬਾਰੇ ਆਪਾਂ ਆਪਣੀਆਂ ਵੱਖਰੀਆਂ ਵੀਡੀਓ ਆ ਜਾਣਗੀਆਂ। ਵੈਸੇ ਜੇ ਤੁਸੀਂ ਅਗੇਤਾ ਲਾਉਣਾ ਚਾਹੁੰਦੇ ਹੋ ਤਾਂ ਆਪਣੀ ਪਿਛਲੇ ਸਾਲ ਦੀਆਂ ਵੀਡੀਓ ਦੇਖ ਲਿਓ ਜੀ, ਉਹਦੇ ਵਿੱਚ ਸਾਰੀ ਆਪਾਂ ਗੱਲਬਾਤ ਤੁਹਾਡੇ ਨਾਲ ਕੀਤੀ ਹੋਈ ਹੈ, ਕਰੇਲੇ ਦੀ ਸੰਭਾਲ ਕਿਵੇਂ ਕਰਨੀ ਹੈ, ਕਰੇਲਾ ਪੀਲਾ ਪੈਂਦਾ ਉਹਦਾ ਹੱਲ ਕਿਵੇਂ ਕਰਨਾ। ਵਰਾਇਟੀਆਂ ਬਾਰੇ ਆਪਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲਈ ਹੈ ਜੀ। ਖਾਦਾਂ ਦਵਾਈਆਂ ਜਦੋਂ ਆਪਾਂ ਖੇਤ ਤਿਆਰ ਕਰਨ ਲੱਗਾਂਗੇ, ਉਸ ਟਾਈਮ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਵੀ ਕਿਹੜੀਆਂ ਕਿਹੜੀਆਂ ਖਾਦਾਂ ਆਪਾਂ ਪਾ ਕੇ ਕਰੇਲੇ ਦੀ ਤਿਆਰੀ ਕਰਨੀ ਹੈ। ਜੇ ਕਿਸੇ ਨੇ ਬਹੁਤ ਅਗੇਤਾ ਕਰਨਾ ਹੈ, ਅਰਲੀ ਕਰਨਾ ਹੈ, ਤਾਂ ਪਿਛਲੀਆਂ ਵੀਡੀਓ ਦੇਖ ਸਕਦਾ ਹੈ। ਕੋਸ਼ਿਸ਼ ਇਹ ਕਰੋ ਕਿ ਮਲਚਿੰਗ ਪਾ ਕੇ ਕਰੇਲੇ ਦੀ ਖੇਤੀ ਕੀਤੀ ਜਾਵੇ ਤਾਂ ਕਿ ਜਿਹੜਾ ਨਦੀਨ ਵਗੈਰਾ ਦੀ ਸਮੱਸਿਆ ਘੱਟ ਆਉਂਦੀ ਹੈ। ਜਦੋਂ ਨਦੀਨ ਦੀ ਸਮੱਸਿਆ ਘੱਟ ਆਉਂਦੀ ਹੈ, ਬਿਮਾਰੀਆਂ ਘੱਟ ਆਉਂਦੀਆਂ, ਜਦੋਂ ਬਿਮਾਰੀਆਂ ਘੱਟ ਆਉਂਦੀਆਂ ਤਾਂ ਆਟੋਮੈਟਿਕਲੀ ਸਾਡਾ ਝਾੜ ਹੈ ਜਿਹੜਾ ਉਹ ਵੱਧ ਜਾਂਦਾ। ਤਾਂ ਇਹਦੇ ਸੰਬੰਧ ਜੇ ਕੋਈ ਤੁਹਾਡਾ ਹੋਰ ਸਵਾਲ ਜਾਂ ਸੁਝਾਅ ਹੋਵੇ ਤਾਂ ਤੁਸੀਂ ਪੁੱਛ ਸਕਦੇ ਹੋ। ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।